ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਦੇ ਵੱਲੋਂ ਅੱਜ ਦੁਆਬਾ ਦਾ ਵੱਡਾ ਚਿਹਰਾ ਡਾਕਟਰ ਪੂਜਾ ਨੂੰ ਪਾਰਟੀ ਵਿੱਚ ਸ਼ਾਮਲ ਕਰਵਾਇਆ ਗਿਆ। ਉੱਥੇ ਹੀ ਡਾਕਟਰ ਪੂਜਾ ਪੂਰੇ ਦੁਆਬੇ ਦੇ ਵਿੱਚ ਆਪਣੇ ਸੋਸ਼ਲ ਕੰਮਾਂ ਦੇ ਲਈ ਮਸ਼ਹੂਰ ਨੇ। ਅਮਨ ਅਰੋੜਾ ਨੇ ਕਿਹਾ ਕਿ ਅਜਿਹੇ ਲੋਕਾਂ ਦੇ ਸ਼ਾਮਲ ਹੋਣ ਦੇ ਨਾਲ ਪਾਰਟੀ ਮਜ਼ਬੂਤ ਹੁੰਦੀ ਹੈ। ਡਾਕਟਰ ਪੂਜਾ ਦੇ ਪਾਰਟੀ 'ਚ ਆਉਣ ਦੇ ਨਾਲ ਇੱਕ ਚੰਗਾ ਮੈਸੇਜ ਤੇ ਇੱਕ ਚੰਗਾ ਮਾਹੌਲ ਬਣੇਗਾ। ਉਹਨਾਂ ਕਿਹਾ ਕਿ ਪੁਰਾਣੇ ਸਮੇਂ ਦੇ ਸਿਆਸੀ ਪਾਰਟੀਆਂ ਨੇ ਸਿਆਸਤ ਨੂੰ ਬਹੁਤ ਹੀ ਗੰਧਲਾ ਕਰ ਦਿੱਤਾ, ਪਰ ਸਿਆਸਤ ਵਰਗਾ ਪਵਿੱਤਰ ਕਾਰਜ ਕੋਈ ਨਹੀਂ ਹੈ। ਤੇ ਉਹਨਾਂ ਜੇਕਰ ਪਰਮਾਤਮਾ ਹਿੰਮਤ ਦੇਵੇ ਤਾਂ ਇੱਕ ਸਿਆਸਤਦਾਨ ਲੱਖਾਂ ਲੋਕਾਂ ਦੀਆਂ ਜ਼ਿੰਦਗੀਆਂ ਬਦਲ ਸਕਦਾ ਹੈ। ਅਮਨ ਅਰੋੜਾ ਨੇ ਕਿਹਾ ਕਿ ਡਾਕਟਰ ਪੂਜਾ ਨੇ ਸੋਸ਼ਲ ਕੰਮਾਂ ਦੇ ਨਾਲ ਪਾਰਟੀ ਮਜ਼ਬੂਤ ਹੋਵੇਗੀ ਤੇ ਇਹ ਖੁਦ ਵੀ ਆਪਣੇ ਮਕਸਦ 'ਚ ਸ਼ਾਮਲ ਹੋਣਗੇ। ਉਹਨਾਂ ਕਿਹਾ ਕਿ ਅਸੀਂ ਸਭ ਦੇ ਨਾਲ ਰਲ ਮਿਲ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ।
ਸਿੰਘ ਜੀ, ਜਿਹੜੇ ਕਿ ਬਹੁਤ ਰਿਨਾਊਂਡ ਸੋਸ਼ਲ ਵਰਕਰ ਨੇ ਜਲੰਧਰ ਦੇ ਔਰ ਪੂਰੇ ਦੁਆਬਾ ਬੈਲਟ ਦੇ ਵਿੱਚ ਇਹਨਾਂ ਦਾ ਸੋਸ਼ਲ ਵਰਕ ਜਿਹੜਾ ਉਹ ਚੱਲਦਾ ਹੈ। ਅੱਜ ਉਹ ਸਾਡੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਨੇ, ਜਿੱਥੇ ਮੈਂ ਡਾਕਟਰ ਪੂਜਾ ਸਿੰਘ ਜੀ ਨੂੰ welcome ਕਹਿਣਾ, ਉਹਨਾਂ ਦਾ ਇਸਤਕਬਾਲ ਕਰਦਾ। ਮੈਂ ਆਸ ਕਰਦਾ ਕਿ ਜਿਸ ਤਰੀਕੇ ਦੇ ਨਾਲ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਇਹ ਕਾਰਵਾਂ ਚੱਲਿਆ ਸੀਗਾ, ਅੱਜ ਉਹਦੇ ਵਿੱਚ ਸਿਰਫ ਪੋਲੀਟੀਕਲੀ ਨਹੀਂ, ਨਾਨ ਪੋਲੀਟੀਕਲ ਬੈਕਗ੍ਰਾਉਂਡ ਦੇ ਵੀ ਸੋਸ਼ਲ ਵਰਕ ਜਿਹਨੇ ਜਿਹੜੇ ਲੋਕ ਕਰਦੇ ਨੇ, ਸਮਾਜ ਦੇ ਵਿੱਚ ਚੰਗਾ ਨਾਮ, ਰੁਤਬਾ ਔਰ ਆਪਦੇ ਕੰਮਾਂ ਦੇ ਨਾਲ ਪਹਿਚਾਣ ਰੱਖਦੇ ਨੇ, ਉਹ ਲੋਕ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਕੇ ਇਹ ਕਾਰਵਾਂ ਵੱਡਾ ਹੋ ਰਿਹਾ ਹੈ। ਔਰ ਮੈਂ ਸਮਝਦਾ ਕਿ ਜਦੋਂ ਸਾਫ਼ ਨੀਅਤ, ਨੀਤੀ ਔਰ ਚੰਗਾ ਕੰਮ ਕਰਨ ਵਾਲੇ ਲੋਕ ਕਿਸੇ ਪਰਿਵਾਰ ਦੇ ਵਿੱਚ ਸ਼ਾਮਲ ਹੋਣ ਤੇ ਪਰਿਵਾਰ ਤਾਂ ਮਜ਼ਬੂਤ ਹੁੰਦਾ ਹੀ ਹੁੰਦਾ ਹੈ, ਸਮੁੱਚੇ ਸਮਾਜ ਔਰ ਪੰਜਾਬ ਨੂੰ ਵੀ ਉਹਦਾ ਵਾਧਾ ਹੈ, ਉਹਦਾ ਲਾਹਾ ਹੈ ਜਿਹੜਾ ਉਹ ਮਿਲਦਾ ਹੈ। ਡਾਕਟਰ ਪੂਜਾ ਸਿੰਘ ਸੋਸ਼ਲ ਐਕਟਿਵਿਸਟ ਦੇ ਨਾਲ ਨਾਲ ਜੋ ਸਾਡੀ ਪਾਰਟੀ ਦਾ ਮੋਟੋ ਹੈ ਕਿ ਜੌਬ ਸੀਕਰ ਨਹੀਂ, ਜੌਬ ਪ੍ਰੋਵਾਈਡਰ ਬਣਨਾ ਚਾਹੀਦਾ ਹੈ। ਅੱਜ ਡਾਕਟਰ ਪੂਜਾ ਸਿੰਘ ਜੀ, ਮੈਂ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਨੇ ਆਪਣੇ ਬੱਚਿਆਂ ਦੀ, ਆਪਣੇ ਸਟੂਡੈਂਟਸ ਦੀ, ਕਿਉਂਕਿ ਜਿਵੇਂ ਬਾਲੀ ਸਾਹਿਬ ਨੇ ਦੱਸਿਆ ਕਿ ਮਲਟੀਪਲ ਲੋਕੇਸ਼ਨਸ ਦੇ ਉੱਪਰ ਇਹ ਡਰਮੇਟੋਲੋਜੀ ਦੇ, ਕਾਸਮੈਟੋਲੋਜੀ ਦੇ ਜਿਹੜੇ ਸੈਂਟਰਸ ਨੇ ਉਹ ਚਲਾਉਂਦੇ। ਤਕਰੀਬਨ ਨੌਂ ਹਜ਼ਾਰ ਬੱਚੇ ਨੇ ਜਿਹੜੇ ਇਹਨਾਂ ਕੋਲ ਐਟ ਪ੍ਰੈਜ਼ੈਂਟ ਪੜ੍ਹ ਰਹੇ ਨੇ ਔਰ ਹਜ਼ਾਰਾਂ ਬੱਚੇ ਨੇ ਜਿਹੜੇ ਉਹ ਪੜ੍ਹ ਕੇ ਆਪਦਾ ਕੈਰੀਅਰ ਹੈ ਜਿਹੜੇ ਬਣਾ ਚੁੱਕੇ ਨੇ ਔਰ ਇਕੱਲੇ ਪੰਜਾਬ 'ਚ ਨਹੀਂ, ਦੇਸ਼ ਦੇ, ਦੁਨੀਆ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਬੱਚਿਆਂ ਨੂੰ ਰੋਜ਼ਗਾਰ ਹੈ ਜਿਹੜਾ ਉਹ ਦੇ ਰਹੇ ਨੇ। ਸੋ ਇਹੋ ਜਿਹੇ ਲੋਕ ਜਿਹੜੇ ਸਮਰਪਿਤ ਹੋਣ ਸੋਸ਼ਲ ਕਾਜ਼ ਦੇ ਲਈ, ਲੋਕਾਂ ਦੇ ਲਈ, ਉਹ ਜਦੋਂ ਪਾਰਟੀ ਦੇ ਵਿੱਚ ਆਉਣਗੇ ਤੇ ਮੈਂ ਸਮਝਦਾ ਕਿ ਪਾਰਟੀ ਵੀ ਮਜ਼ਬੂਤ ਹੋਏਗੀ, ਪੰਜਾਬ ਵੀ ਮਜ਼ਬੂਤ ਹੋਏਗਾ ਔਰ ਉਹਦੇ ਨਾਲ ਨਾਲ ਜੋ ਸਾਡਾ ਪਾਰਟੀ ਦਾ ਮਕਸਦ ਹੈ, ਮੋਟੋ ਹੈ, ਉਹ ਵੀ ਪੂਰਾ ਹੁੰਦਾ ਕਿ ਇਹਨਾਂ ਲੋਕਾਂ ਨੂੰ, ਇਹੋ ਜਿਹੇ ਲੋਕਾਂ ਨੂੰ ਜਿਹੜੇ ਕਿ ਜੌਬ ਪ੍ਰੋਵਾਈਡਰ ਹੋਣ ਤੇ ਜੌਬ ਪ੍ਰੋਵਾਈਡਰਸ ਪੈਦਾ।